ਓ ਮਾਈ ਗॉड, ਅੱਜ ਹੀ ਉੱਠ ਕੇ ਜੀ ਸਵੇਰੇ ਤਿੰਨ ਵਜੇ ਨਹਾ ਕੇ ਤਿਆਰ ਹੋ ਗਏ। ਆਹ ਦੇਖੋ ਰੂਮ ਦਾ ਹਾਲ ਕੀ ਬਣ ਗਿਆ, ਕੱਲ ਕਿਵੇਂ ਆਏ ਸੀ ਤੇ ਅੱਜ ਕਿਵੇਂ ਹੋ ਗਿਆ ਇਹ। ਹੁਣ ਜਾ ਰਿਹਾ ਗੁਰਦੁਆਰਾ ਸਾਹਿਬ ਮੱਥਾ ਟੇਕਣ ਵਾਸਤੇ। ਟਿੰਗ ਟਿੰਗ, ਦੇਖੋ ਜੀ ਸਾਡੀ ਲਿਫਟ। ਅੱਜ ਅਸੀਂ ਤਿਆਰ ਹੋ ਕੇ ਆ ਗਏ ਸੀ ਗੁਰਦੁਆਰਾ ਸਾਹਿਬ ਕੰਪਲੈਕਸ ਦੇ ਵਿੱਚ। ਹੈਗਾ ਨੰਬਰ ਦੋ ਗੇਟ। ਟਾਈਮ ਤਕਰੀਬਨ ਹੋ ਗਿਆ ਪੰਜ ਪੱਚੀ ਦਾ ਟਾਈਮ ਹੈ। ਪਹਿਲਾਂ ਅਸੀਂ ਉੱਠ ਕੇ ਆਉਣਾ ਸੀ ਚਾਰ ਵਜੇ, ਬੰਦੇ ਸਾਡੇ ਨਾਲ ਦੇ ਤਿਆਰ ਨਹੀਂ ਹੋਏ, ਲੇਟ ਹੋ ਗਏ। ਆ ਜਾ ਰਹੇ ਆ। ਉਹ ਦੇਖੋ ਲੋਕ ਕਿਵੇਂ ਥੱਲੇ ਪਏ ਆ ਯਾਰ ਇੰਨੀ ਠੰਡ ਦੇ ਵਿੱਚ ਨਾ। ਹਾਂਜੀ, ਆਪਣੀ ਆਹ ਲੱਗੀ ਹੋਈ ਹੈ ਇੱਕ ਪੁਰਾਤਨ ਘੜੀ ਲੱਗੀ ਹੋਈ ਹੈ ਤੇ ਪੁਰਾਣੇ ਸਮੇਂ ਦੇ ਵਿੱਚ ਟਾਈਮ ਦੇਖਿਆ ਜਾਂਦਾ ਸੀਗਾ। ਇਹ ਲਗਵਾਈ ਗਈ ਸੀ ਮਹਾਰਾਜਾ ਰਣਜੀਤ ਸਿੰਘ ਦੇ ਦੁਆਰਾ। ਹੁਣ ਅਸੀਂ ਪਹੁੰਚ ਗਏ ਸੀ ਨੀਚੇ ਦਰਸ਼ਨ ਕਰਕੇ ਨਾ ਉੱਪਰਲੀ ਸਾਈਡ, ਬੱਚੇ ਕਹਿੰਦੇ ਉੱਪਰੋਂ ਦੇਖ ਕੇ ਆਉਣਾ, ਅਸੀਂ ਚਲੇ ਗਏ ਸੀ ਉੱਪਰ। ਆਹ ਆਹ ਅਸੀਂ ਜਿਹੜੇ ਪੌੜੀਆਂ ਦੇ ਵਿੱਚ ਦੇਖ ਰਹੇ ਪੁਰਾਣੇ ਵੀ ਟਾਈਮ ਦੀ ਬਹੁਤ ਵਧੀਆ ਵੀ ਮੀਨਾਕਾਰੀ ਕੀਤੀ ਗਈ ਇਹਦੇ ਵਿੱਚ ਵੀ, ਬਹੁਤ ਜ਼ਿਆਦਾ ਵੀ ਸੋਹਣਾ ਬਣਾਇਆ ਹੋਇਆ, ਪਰ ਅੱਜ ਕੱਲ੍ਹ ਦੇ ਵੀ ਨਵੇਂ ਟਾਈਮ ਦੇ ਹਿਸਾਬ ਨਾਲ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੋ ਜੀ ਵਾਹਿਗੁਰੂ। ਹਾਂਜੀ, ਉਹ ਥੜਾ ਸਾਹਿਬ ਹੈ, ਇੱਥੇ ਗੁਰੂ ਰਾਮਦਾਸ ਜੀ ਬੈਠ ਕੇ ਅੰਮ੍ਰਿਤ ਸਰੋਵਰ ਦੀ ਸੇਵਾ ਕਰਵਾਉਂਦੇ ਸੀਗੇ। ਇੱਥੇ ਵੀ ਆਹ ਦਰਵਾਜ਼ੇ ਆ ਜਿਹੜੇ ਵੀ ਪੁਰਾਣੇ ਪੁਰਾਤਨ ਡਿਊਟੀ ਸੀ ਨਾ, ਜਦੋਂ ਸਟਾਰਟਿੰਗ ਦੇ ਵਿੱਚ ਲੱਗਿਆ ਦਰਵਾਜ਼ੇ। ਆਹ ਉਹ ਦਰਵਾਜ਼ੇ ਦੇਖੋ ਕਿੰਨੇ ਭਾਰੇ ਨੇ। ਹਾਂਜੀ, ਇਹ ਮਿਊਜ਼ੀਅਮ ਦੇ ਵਿੱਚ ਅਠਾਰ੍ਹਵੀਂ ਸਦੀ ਦੇ ਸ਼ਸਤਰ ਸੀ ਸਾਰੇ, ਜਿਵੇਂ ਆਹ ਤੋਪਾਂ ਦੇ ਗੋਲੇ ਹੋ ਗਏ, ਸੰਜੋਇਆ ਹੋ ਗਿਆ, ਆਹ ਕਮਰ ਕਸੇ, ਕਸ਼ ਆਪਣੇ ਪੁਰਾਣੇ ਕੰਘੇ, ਕਟਾਰ।
ਹਾਂਜੀ, ਹੁਣ ਅਸੀਂ ਆ ਗਏ ਹਾਂ ਜਲਿਆਂਵਾਲਾ ਬਾਗ ਵਿੱਚ ਪੁਰਾਣੇ ਬੱਚਿਆਂ ਨੂੰ ਦਿਖਾਉਣ ਵਾਸਤੇ ਵੀ ਇੱਥੇ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਦਾ ਸਾਕਾ ਹੋਇਆ ਸੀ, ਉਹ ਦੇਖਣ ਵਾਸਤੇ ਅਸੀਂ ਆ ਗਏ ਸੀਗੇ। ਹੁਣ ਕਾਫੀ ਵੀ ਚੇਂਜ ਹੋ ਗਿਆ, ਪਹਿਲਾਂ ਨਾਲੋਂ ਕਾਫੀ ਵੀ ਚੇਂਜ ਕਰਤਾ ਵੀ ਜਦੋਂ ਅਸੀਂ ਪਹਿਲਾਂ ਆਏ ਸੀ, ਮੈਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਗਿਆ ਸੀ, ਉਦੋਂ ਇਸ ਟਾਈਪ ਦਾ ਨਹੀਂ ਸੀਗਾ। ਆਹ ਸੀਗਾ ਜੀ ਆਪਣਾ ਉਹ ਖੂਨੀ ਖੂਹ, ਜਿਹਦੇ ਵਿੱਚ ਵੀ ਆਪਣੀਆਂ ਜਾਨਾਂ ਬਚਾਉਣ ਲਈ ਉਸ ਟਾਈਮ ਦੇ ਜਿਹੜੇ ਲੋਕ ਆਏ ਸੀ, ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਛਾਲਾਂ ਮਾਰ ਕੇ ਆਪਣੀ ਜਾਨ ਦੇ ਦਿੱਤੀ ਸੀ। ਆਹ ਦੀ ਗੋਲੀਆਂ ਦੇ ਨਿਸ਼ਾਨ ਜੋ ਜਨਰਲ ਡਾਇਰ ਦੁਆਰਾ ਨਿਰਦੋਸ਼ ਲੋਕਾਂ 'ਤੇ ਫਾਇਰ ਕਰਵਾਇਆ ਗਿਆ ਸੀਗਾ, ਉਸ ਟਾਈਮ ਦੇ ਗੋਲੀਆਂ ਦੇ ਨਿਸ਼ਾਨ ਨੇ। ਤਕਰੀਬਨ ਇੱਕ ਸੌ ਕੁਛ ਸਾਲ ਹੋ ਗਏ, ਉੱਨੀ ਸੌ ਉੱਨੀ ਦਾ ਹੋਇਆ ਹੋਇਆ ਇਹ, ਅਤੇ ਹੁਣ ਹੋ ਗਿਆ ਦੋ ਹਜ਼ਾਰ ਛੱਬੀ, ਤਕਰੀਬਨ ਇੱਕ ਸੌ ਛੇ ਸਾਲ ਹੋ ਗਏ। ਆਹ ਬਣਿਆ ਆਪਣਾ ਸ਼ਹੀਦ ਸਮਾਰਕ, ਜੋ ਉਸ ਟਾਈਮ ਦੇ ਇਸ ਦੇ ਸ਼ਹੀਦ ਹੋਏ ਆ, ਉਹਨਾਂ ਦੀ ਯਾਦ ਨੂੰ ਸਮਰਪਿਤ ਵਿੱਚ। ਇੱਥੇ ਅਸੀਂ ਪੀਤੇ ਜੀ ਪੰਜ ਰੁਪਈਆਂ ਵਾਲਾ ਕੋਲਡ ਡਰਿੰਕ। ਆ ਸ਼ਹਿਰ ਪੀ ਜਾਂਦਾ,
ਮੈਂ ਪੀ ਲਿਆ।
ਨੂਰੇ ਨੇ ਖਿੱਚਦਾ ਟਾਈਮ ਨਹੀਂ।
ਲੱਖ ਦੇ ਉੱਤੇ ਸਕੂਟਰੀ ਆ।
ਹੂੰ ਸ਼ੂ ਆ ਖਾਣਾ ਕੋਕੂ?
ਲੈ ਲੈਨੇ ਆ।
ਹਾਂ, ਮਿੱਠਾ ਜਿਹਾ ਖਾਏਗਾ? ਹਾਂਜੀ, ਆ ਗਏ ਅਸੀਂ ਗੁਰਦੁਆਰਾ ਸ਼ਹੀਦਾਂ ਸਾਹਿਬ, ਮੱਥਾ ਟੇਕ ਕੇ ਲੰਗਰ ਪ੍ਰਸ਼ਾਦਾ ਉੱਥੇ ਹੀ ਛਕ ਲਿਆ ਸੀਗਾ। ਹੁਣ ਚੱਲੇ ਆ ਵਾਪਸ ਆਪਣੇ ਰੂਮ ਦੇ ਵਿੱਚ, ਕਿਉਂਕਿ ਸਾਢੇ ਗਿਆਰਾਂ ਦੇ ਕਰੀਬ ਅਸੀਂ ਚੈੱਕ ਆਊਟ ਕਰਨਾ। ਹਾਂਜੀ, ਆ ਜਿਹੜੇ ਅਸੀਂ ਰੂਮ ਦੇ ਵਿੱਚ ਰੁਕੇ ਸੀ ਕਿ ਰਾਧਾ ਰੈਜ਼ੀਡੈਂਸੀ ਕਰਕੇ ਕੋਈ ਹੋਟਲ ਸੀਗਾ, ਇਹਦਾ ਇੰਨਾ ਬੇਕਾਰ ਰਿਵਿਊ ਰਿਹਾ ਨਾ ਸਾਡਾ। ਨਾ ਇੱਥੇ ਗਰਮ ਪਾਣੀ ਸੀ, ਜਿਹਨੂੰ ਕਿਹਾ ਸੀ ਗਰਮ ਪਾਣੀ ਚਲਾ ਦਿਓ, ਉਹ ਕਹਿੰਦੇ ਪੰਜ ਵਜੇ ਤੋਂ ਬਾਅਦ ਹੀ ਮਿਲੂ, ਪਹਿਲਾਂ ਕੁਛ ਨਹੀਂ ਮਿਲਣਾ। ਹਾਂਜੀ, ਅਸੀਂ ਆ ਗਏ ਸੀ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ, ਹੁਣ ਜਾ ਰਹੇ ਸੀ ਵਾਪਸ। ਹੁਣ ਅਸੀਂ ਪਹੁੰਚ ਗਏ ਸੀ ਗੁਰਦੁਆਰਾ ਬਾਬਾ ਬੁੱਢਾ ਜੀ। ਇੱਥੇ ਵੀ ਅਸੀਂ ਅਰਦਾਸ ਬੇਨਤੀ ਕਰਾਉਣੀ ਹੈ, ਫਿਰ ਚੱਲਦੇ ਹਾਂ। ਇੱਧਰ ਹੈਗਾ ਆਪਣਾ ਜੋੜਾ ਘਰ। ਇੱਧਰ ਪਹਿਲਾਂ ਮੈਂ ਆਪਣੇ ਜੁੱਤੇ ਜਮ੍ਹਾਂ ਕਰਵਾ ਕੇ ਆਉਣਾ, ਜੋੜੇ। ਗੁਰਦੁਆਰਾ ਸਾਹਿਬ 'ਚ ਜ਼ਿਆਦਾਤਰ ਜੋੜੇ ਕਹਿੰਦੇ ਆ, ਜੋੜੇ ਜਮ੍ਹਾਂ ਕਰਵਾ ਕੇ ਆਉਂਗਾ ਤੇ ਜਾਵਾਂਗੇ ਇੱਧਰ ਮੱਥਾ ਟੇਕਣ ਵਾਸਤੇ।
ਗੋਲਡਨ ਕਲਰ ਦੀ ਦੇ। ਹਾਂ, ਦੇਖੀ।
ਤੁਝੈ ਧਿਆਈ ਜੇ ਸੁਖ ਦੇ ਜੋ ਦੇਵੈ ਜੋ ਦੇਵੈ ਸੋ ਮਿਲ ਵੇਲਾ ਹੈ ਜਲ ਮਤ ਤਿਆਗੀ। ਤੇਰੇ ਘਰ ਆਨੰਦ ਵਧਾਈ ਤੁਧ ਘਰ, ਮਾਨ ਮਾਤਾ ਤੇਜ ਆਪਣਾ ਆਪ ਜਰ ਸਰਬ ਕਲਾ।
ਹਾਂਜੀ, ਇੱਧਰਲੀ ਸਾਈਡ ਇੱਕ ਇਤਿਹਾਸਕ ਟਿੰਡਾਂ ਵਾਲਾ ਖੂਹ ਬਣਿਆ ਸੀ। ਮੈਂ ਤੇ ਵੀ ਹਰ ਸਾਈਡ ਐਂਗਲ ਤੋਂ ਘੁੰਮ ਕੇ ਦੇਖ ਲਿਆ, ਪਰ ਕੀ ਜਿਹੜਾ ਸ਼ੀਸ਼ੇ ਦਾ ਰਿਫਲੈਕਸ਼ਨ ਸੀ ਸਾਡਾ ਜਿਹੜਾ ਆਪਣੀ ਵੀ ਪਿਕਚਰ ਅੰਦਰ ਦਿਖਾ ਰਿਹਾ ਸੀ, ਉਹ ਕੁਛ ਵੀ ਨਹੀਂ ਦਿਖਿਆ। ਮੈਂ ਕਾਫੀ ਘੁੰਮਿਆ ਅੱਗੇ ਪਿੱਛੇ। ਹੁਣ ਅਸੀਂ ਜਾ ਰਹੇ ਸੀ ਰਾਮ ਤੀਰਥ ਨਾਲ। ਦੇਖ ਮੋਲੂ ਕਿੱਥੇ ਚੜ ਕੇ ਖੜ ਗਿਆ। ਗੰਦਾ ਗੰਦਾ ਮੋਲੂ ਬਣੀ ਜਾਂਦਾ ਪੁਲ, ਥੋੜੀ ਦਿੱਕਤ ਆਊਗੀ ਕ੍ਰਾਸਿੰਗ ਕਰਨ ਵਾਸਤੇ। ਕਾਫੀ ਖੜਾ ਸਮਾਨ। ਹੁਣ ਬਾਕੀ ਪਤਾ ਕਰਦੇ ਆ ਵੀ ਗੱਡੀ ਨਿਕਲੂ ਜਾਂ ਨਹੀਂ ਨਿਕਲੂ, ਜਾਂ ਰਿਵਰਸ ਜਾਣਾ ਪਊਗਾ ਸਾਨੂੰ। ਦੇਖ ਓਏ, ਬਾਹਰ ਨਾ ਡਿੱਗ ਜੀ।
ਇਹਦਾ ਨਾਮ ਪਤਾ ਕੀ ਆ? ਬਾਹੂਬਲੀ।
ਹਾਂ,
ਆ ਦੇ ਇਹਦਾ।
ਕੀ ਆ ਮੋਲੂ?
ਥ੍ਰੀ ਵੀਲਰ।
ਕੀ? ਪਾਣੀ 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 ਕਹਿੰਦਾ ਪਾਣੀ।
ਤੂੰ ਪੜਿਆ ਸੀ ਨੂਰੀ ਹੋਏ?
ਉਹਦੇ ਕੋਲੂ ਸਾਡਾ ਬੈਠਾ, ਦੇਖੋ ਭਾਈ ਕਿਵੇਂ ਬੈਠਾ ਕੋਲੂ।
ਦੇਖ ਲਓ।
ਆ ਗਿਆ ਰਾਮ ਤੀਰਥ ਜੀ, ਇੱਧਰੋਂ ਆਉਂਦਾ ਟਰੈਕਟਰ।
ਹਾਂ, ਉਹ ਸਿੱਧਾ ਮੁੜੀ ਜਾਂਦਾ ਗਾ।
ਉਹ ਦੇਖ ਰਾਮ ਤੀਰਥ।
ਮੈਂ ਕਿੱਧਰ ਮੋੜਦਾ? ਆਪਾਂ ਇੱਥੋਂ ਮੋੜਦਾ ਹੈ।
ਹਾਂ ਹਾਂਜੀ, ਪਹੁੰਚ ਗਏ ਅਸੀਂ ਰਾਮ ਤੀਰਥ। ਹਾਂਜੀ, ਹੁਣ ਅਸੀਂ ਪਹੁੰਚ ਗਏ ਰਾਮ ਤੀਰਥ। ਦੇ ਜਗ੍ਹਾ ਦਾ ਇਤਿਹਾਸ ਇਹ ਸੀਗਾ ਵੀ ਜਿਹੜਾ ਤੁਸੀਂ ਵੱਡਾ ਸਰੋਵਰ ਦੇਖ ਰਹੇ ਹੋ ਨਾ, ਵੀ ਇਹ ਕਹਿੰਦੇ ਹਨੂਮਾਨ ਜੀ ਨੇ ਵੀ ਢਾਈ ਟੱਕ ਮਾਰੇ ਸੀਗੇ, ਉਹਨਾਂ ਦੇ ਵਿੱਚ ਹੀ ਪੱਟਦਾ ਸੀ ਐਡਾ ਵੱਡਾ ਸਰੋਵਰ ਇਹ, ਕਾਫੀ ਵੱਡਾ ਹੈਗਾ ਇਹ। ਇਹ ਉਹਦਾ ਫਰੰਟ ਵਿਊ ਸੀਗਾ। ਆਹ ਮੰਦਿਰ ਬਣਿਆ ਹੋਇਆ ਬਾਬਾ ਵਾਲਮੀਕ ਜੀ ਦਾ। ਇਹਦੇ ਵੀ ਅਸੀਂ ਕੀਤੇ ਦਰਸ਼ਨ ਅੰਦਰ ਜਾ ਕੇ।
ਹੈਲੋ।
ਆਹ ਦੇਖੋ ਜੀ, ਹਨੂਮਾਨ ਜੀ ਨੂੰ ਬੰਨ੍ਹ ਲਿਆ ਸੀਗਾ ਲਵ ਕੁਸ਼ ਨੇ, ਉੱਧਰ ਫੜ ਲਿਆ ਸੀ ਘੋੜਾ। ਆਹ ਦੇਖੋ, ਰੱਸੀ ਪਾ ਰੱਖੀ। ਇੱਧਰ ਆ ਲੱਗੇ ਬਾਬਾ ਵਾਲਮੀਕ ਜੀ ਦੀ ਮੂਰਤੀ।
ਜਿਵੇਂ ਆਪਾਂ ਪਿੰਡ ਜਾਣਾ ਹੋਵੇ, ਵੀਹ ਮਿੰਟਾਂ 'ਚ ਮਾਰੀ।
ਪ੍ਰਬੰਧਕੀ ਕੰਪਲੈਕਸ।
ਲਾਈਟ ਲਾ ਦਿੰਦੇ ਆ, ਰਾਜਿਆਂ ਦੀ ਸ਼ਾਨ ਹੈ।
ਆ ਨਹੀਂ ਯਾਰ, ਦੇਖ ਲਾ, ਕੋਈ ਟੈਨਸ਼ਨ ਨਹੀਂ ਹੈ ਨਾ, ਯਾਰ ਇਹਨਾਂ ਬੈਠਿਆ।
ਆਸਾ ਕਰਿਆ ਬੱਤੀਆਂ।
ਤੇ ਅਸੀਂ ਹੁਣ ਪਹੁੰਚ ਗਏ ਸੀ ਗੁਰਦੁਆਰਾ ਸ੍ਰੀ ਤਰਨਤਾਰਨ ਸਾਹਿਬ। ਆਹ ਦੇਖੋ ਜੀ ਸਰੋਵਰ ਕਿੰਨਾ ਵੱਡਾ ਇਹ, ਘੱਟੋ ਘੱਟ ਪੱਚੀ ਤੋਂ ਤੀਹ ਕਿੱਲਿਆਂ ਦੇ ਵਿੱਚ ਲੱਗਦਾ ਜਿਹੜੇ ਹਿਸਾਬ ਨਾਲ ਵੀ ਬਣਿਆ ਹੋਇਆ, ਬਾਕੀ ਐਗਜ਼ੈਕਟ ਪਤਾ ਨਹੀਂ। ਆਹ ਆ ਸਾਹਮਣੇ darbar sahib ਆਪਣਾ, ਜਾ ਕੇ ਉੱਧਰ ਮੱਥਾ ਟੇਕਾਂਗੇ ਅਸੀਂ, ਲੰਗਰ ਪ੍ਰਸ਼ਾਦਾ ਛਕਾਂਗੇ, ਫਿਰ ਚਲੇ ਜਾਵਾਂਗੇ ਪਿੰਡ ਨੂੰ।
ਇਹ ਕਿਹੜੇ ਬਾਬੇ ਦਾ ਗੁਰਦੁਆਰਾ ਹੈ?
ਇੱਥੇ ਹੈ ਜੀ ਗੁਰਦੁਆਰਾ ਪੰਜਵੀਂ ਪਾਤਸ਼ਾਹੀ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ। ਓਕੇ ਇਹ ਜੀ ਗੁਰਦੁਆਰਾ ਸ੍ਰੀ ਮੰਜੀ ਸਾਹਿਬ। ਇਸ ਸਥਾਨ ਤੇ ਕਿਸੇ ਗੁਰੂ ਗੋਬਿੰਦ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਿੱਲੀ ਤੋਂ ਦੁਸ਼ਟ ਚੰਦੂ ਸਿਪਾਹੀ ਨੂੰ ਗ੍ਰਿਫਤਾਰ ਕਰਕੇ ਜਦੋਂ ਆਏ ਸੀਗੇ, ਇਸ ਰਾਤ ਉਹਨਾਂ ਨੇ ਇੱਕ ਰਾਤ ਨਾਈਟ ਵਾਸਤੇ ਸਟੇ ਕੀਤਾ ਸੀ, ਇਸ ਲਈ ਇਸ ਜਗ੍ਹਾ ਦਾ ਨਾਂ ਹੈ ਗੁਰਦੁਆਰਾ ਸ੍ਰੀ ਮੰਜੀ ਸਾਹਿਬ। ਇਹਨਾਂ ਦਾ ਸਾਰੇ ਰਾਹ ਤੱਕ ਨਹੀਂ ਸੈੱਟ ਹੋਣਾ ਕੰਮ ਹੈ ਇਹਨੂੰ, ਕਦੇ ਠੰਡ, ਕਦੇ ਉਲਟੀ, ਕਦੇ ਹਾਏ ਲੋਈ, ਕਦੇ ਹਾਏ ਖੇਸ।
ਨਾਮ ਲੋੜ ਆ ਯਾਰ।
ਹਾਂਜੀ, ਅਸੀਂ ਹੁਣ ਪਹੁੰਚ ਗਏ ਸੀ ਆਪਣੇ ਪਿੰਡ ਆ, ਸਾਡਾ ਸੰਗਰੂਰ ਵਾਲਾ ਰੋਡ ਆ ਗਿਆ ਸੀ ਇਹ, ਕਿਉਂਕਿ ਕਾਫੀ ਲੇਟ ਹੋ ਚੁੱਕੇ ਸੀਗੇ, ਇਸ ਕਰਕੇ ਰਸਤੇ ਦੀ ਵੀਡੀਓ ਨਾਲ ਵੈਸੇ ਵੀਡੀਓ ਬਹੁਤ ਫਿਰ ਲੰਬੀ ਹੋ ਜਾਂਦੀ, ਰਸਤੇ ਰਸਤੇ ਦੀ ਕੀ ਮੈਂ ਵੀਡੀਓ ਬਣਾਉਣੀ ਸੀ। ਹੁਣ ਅਸੀਂ ਆਪਣੇ ਆ ਬਿਲਕੁਲ।